ਉਣਾਨਵੇਂ ਨੰਬਰ, ਇੱਕ ਲੱਖ ਵੀਹ ਹਜ਼ਾਰ।
ਇੱਕ ਲੱਖ ਵੀਹ ਹਜ਼ਾਰ ਚ ਗੱਡੀ ਦੀ ਬੋਲੀ ਹੋਈ ਹੈ ਜੀ। ਪੰਜਾਬ ਨੰਬਰ ਹੈ ਬੀਬੀ ਉੱਨੀ, ਡੀਜ਼ਲ ਗੱਡੀ ਆ, ਬਾਰਾਂ ਮਾਡਲ ਹੈ, ਇੱਕ ਵੀਹ ਦੇ ਵਿੱਚ ਡਨ ਹੋ ਗਈ, ਬੋਲੀ ਟੁੱਟ ਗਈ। ਹੁਣ ਆ ਗਿਆ ਜੀ ਅਗਲੀ ਗੱਡੀ। ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala ਲੁਧਿਆਣੇ ਪਹੁੰਚੇ ਹੋਏ ਜੀ, ਗੋਹਰ ਪਿੰਡ Shree Ram ਆਟੋ ਫਾਈਨਾਂਸ ਵਾਲੇ ਚ ਬੋਲੀ ਸੀ। ਆਹ ਗੱਡੀਆਂ ਖੜੀਆਂ ਜੀ, ਸਾਰੇ ਤਰ੍ਹਾਂ ਦੀਆਂ ਗੱਡੀਆਂ, ਛੋਟੇ ਹਾਥੀ, ਟਰੈਕਟਰ, ਮੋਟਰਸਾਈਕਲ, ਸਕੂਟੀਆਂ, ਬਹੁਤ ਕੁਛ ਹੈ ਤੇ ਬੋਲੀ ਹੋ ਰਹੀ ਹੈ ਜੀ। ਨੰਬਰ ਲੱਗੇ ਹੋਏ ਆ, ਦੇਖੋ ਜਿਵੇਂ ਆਹ ਗੱਡੀ ਦਾ ਬਾਨਵੇਂ ਨੰਬਰ ਹੈ। ਕੱਲੀ ਕੱਲੀ ਗੱਡੀ ਉਹ ਅੱਛੇ ਲੈਣਾ ਚ ਕੱਲੀ ਕੱਲੀ ਗੱਡੀ ਲੈ ਕੇ ਆਉਂਦੇ ਨੇ ਤੇ ਇੱਥੇ ਬੋਲੀ ਹੁੰਦੀ ਹੈ ਜੀ। ਜਿਵੇਂ ਹੁਣ ਆਹ ਗੱਡੀ ਖੜੀ ਹੈ, ਦੱਸਦਾ ਬਾਰਾਂ ਮਾਡਲ ਹੈ ਭਾਈ, ਠੀਕ ਹੈ, ਤੇ ਇੱਕ ਲੱਖ ਵੀਹ ਹਜ਼ਾਰ ਇਹ ਤੇ ਲੱਗ ਗਿਆ ਜੀ।
ਇੱਕ ਲੱਖ ਪੱਚੀ ਹਜ਼ਾਰ ਰੁਪਏ, ਇੱਕ ਲੱਖ ਵੀਹ ਹਜ਼ਾਰ ਰੇਟ ਲੱਗ ਗਿਆ ਜੀ, ਇੱਕ ਲੱਖ ਪੱਚੀ ਹਜ਼ਾਰ ਰੁਪਏ ਜੀ।
ਇਹ ਫੀਗੋ ਗੱਡੀ ਆ, ਬਾਰਾਂ ਮਾਡਲ, ਤੇ ਆਹ ਬੈਠੇ ਹੋਏ ਆ।
ਇੱਕ ਪੱਚੀ, ਇੱਕ ਪੱਚੀ, ਇੱਕ ਪੱਚੀ,
ਵੀਹ ਹਜ਼ਾਰ ਤੇ ਇੱਕ ਸੌ ਵੀਹ ਰੁਪਏ ਜਿਨ੍ਹਾਂ ਨੇ ਭਰੇ ਹੋਏ ਆ, ਉਹ ਬੋਲੀ ਦੇ ਸਕਦਾ।
ਇੱਕ ਪੱਚੀ, ਇੱਕ ਪੱਚੀ, ਇੱਕ ਪੱਚੀ, ਦੋ ਦੋ ਹਜ਼ਾਰ ਲਗਭਗ ਇੱਕ ਲੱਖ ਬਾਈ ਹਜ਼ਾਰ ਰੁਪਏ।
ਦੇਖੋ ਜੀ,
ਇੱਕ ਬਾਈ, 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 ਇੱਕ ਬਾਈ,
ਇੱਕ ਇੱਕ ਬਾਈ ਲੱਗ ਗਿਆ ਜੀ ਆਹ ਗੱਡੀ ਦਾ, ਇੱਕ ਬਾਈ। ਦੇਖਦੇ ਕਿਹਦੇ ਸਿਰ ਬੋਲੀ ਟੁੱਟਦੀ ਆ। ਆਹ ਇਕੱਠ ਹੈ ਪੂਰਾ।
ਸਿਕਿਉਰਿਟੀ
ਤੇ
ਕਿੰਨਾ ਲੱਗ ਗਿਆ?
ਇੱਕ ਬਾਈ, ਇੱਕ ਬਾਈ, ਫਸਟ ਕਾਊਂਟ, ਇੱਕ ਬਾਈ, ਇੱਕ ਬਾਈ, ਇੱਕ ਬਾਈ, ਸੈਕੰਡ ਕਾਊਂਟ, ਇੱਕ ਬਾਈ, ਇੱਕ ਬਾਈ, ਇੱਕ ਬਾਈ, ਗੋਇੰਗ ਇੱਕ ਲੱਖ ਬਾਈ ਹਜ਼ਾਰ ਰੁਪਏ, ਗੋਇੰਗ ਇੱਕ ਲੱਖ ਬਾਈ ਹਜ਼ਾਰ ਰੁਪਏ।
ਇੱਕ ਬਾਈ ਲੱਗ ਗਿਆ, ਬਾਰਾਂ ਮਾਡਲ ਡੀਜ਼ਲ।
ਸੋ thank you bidder number,
ਬੋਲ ਬੋਲ ਬਈ ਬੋਲ। ਇੱਕ ਲੱਖ ਬਾਈ ਹਜ਼ਾਰ ਤੇ ਉਣਾਨਵੇਂ ਨੰਬਰ।
ਕਿਹੜਾ ਮਾਡਲ? ਬਾਰਾਂ ਜੀ।
ਕਿੰਨਾ ਮਾਡਲ ਆ?
thank you bidder number two one eight two eight one, sale amount ਇੱਕ ਲੱਖ ਵੀਹ ਹਜ਼ਾਰ ਰੁਪਏ।
ਇੱਕ ਲੱਖ ਵੀਹ ਹਜ਼ਾਰ, ਉਣਾਨਵੇਂ ਨੰਬਰ। ਚੱਲ ਬਈ ਅੱਗੇ।
ਚਲੋ ਜੀ,
ਹੋ ਗਈ, ਹੋ ਗਈ, ਇੱਕ ਲੱਖ ਵੀਹ ਹਜ਼ਾਰ ਚ ਦੇਤੀ।
ਹੋ ਗਈ, ਹੋ ਗਈ, ਹੋ ਗਈ ਸੋਲਡ ਹੋ ਗਈ। ਇੱਕ ਲੱਖ ਉਣਾਨਵੇਂ ਨੰਬਰ, ਇੱਕ ਲੱਖ ਵੀਹ ਹਜ਼ਾਰ।
ਇੱਕ ਲੱਖ ਵੀਹ ਹਜ਼ਾਰ ਚ ਗੱਡੀ ਦੀ ਬੋਲੀ ਹੋਈ ਹੈ ਜੀ। ਪੰਜਾਬ ਨੰਬਰ ਹੈ ਬੀਬੀ ਉੱਨੀ, ਡੀਜ਼ਲ ਗੱਡੀ ਆ, ਬਾਰਾਂ ਮਾਡਲ ਹੈ, ਇੱਕ ਵੀਹ ਦੇ ਵਿੱਚ ਡਨ ਹੋ ਗਈ, ਬੋਲੀ ਟੁੱਟ ਗਈ। ਹੁਣ ਆ ਗਿਆ ਜੀ ਅਗਲੀ ਗੱਡੀ। ਅਗਲੀ ਗੱਡੀ ਦਾ ਨੰਬਰ ਆ ਗਿਆ ਜੀ ਬਾਨਵੇਂ ਨੰਬਰ ਗੱਡੀ ਹੈ ਨਿਸ਼ਾਨ ਵਾਲਿਆਂ ਦੀ ਜੀ ਇਹ
ਲੋਟ ਨੰਬਰ ਬਾਨਵੇਂ, ਲੋਟ ਨੰਬਰ ਬਾਨਵੇਂ, ਬਾਨਵੇਂ ਨੰਬਰ ਜੀ, ਦੋ ਹਜ਼ਾਰ
ਬਾਨਵੇਂ। ਕਿਹੜਾ ਮਾਡਲ ਆ ਬਈ ਇਹ?
ਬਾਨਵੇਂ ਨੰਬਰ, ਦੋ ਹਜ਼ਾਰ ਤੇਈ ਮਾਡਲ
ਤੇਈ ਮਾਡਲ,
ਤੇਈ ਮਾਡਲ
ਜਮਾ
ਦੋ ਹਜ਼ਾਰ ਤੇਈ
ਹੈ।
ਦੋ ਹਜ਼ਾਰ ਤੇਈ ਮਾਡਲ, ਨਿਸ਼ਾਨ ਮੈਗਨਾਈਟ, ਪੀਬੀ ਇਕਾਨਵੇਂ ਐਸ ਸੈਂਤੀ ਚੌਂਤੀ,
ਮਾਡਲ, ਤੇਈ ਮਾਡਲ।
ਹਾਂਜੀ,
ओरिजिनल आरसी के साथ, लाइफ टाइम टैक्स वाली गाड़ी है जी। दो दो छब्बीस तक का इंश्योरेंस लाइव मिलेगा जी इस गाड़ी का, दो दो छब्बीस तक का। छह लाख बीस हजार रुपए, छह बीस, छह बीस, छह बीस, छह बीस, छह बीस, छह बीस, छह लाख रुपए, छह लाख, छह लाख, छह लाख, छह लाख, छह लाख, दो हजार तेईस मॉडल, छह लाख, छह लाख, छह लाख, छह लाख, छह लाख, छह लाख, पांच लाख अस्सी हजार रुपए,
ਚੈੱਕ ਕਰਕੇ ਬੋਲੀ ਦੇ ਸਕਦੇ ਹੋ। ਪੀਬੀ ਇਕਾਨਵੇਂ ਨੰਬਰ ਹੈ। ਛੇ ਵੀਹ ਤੋਂ ਸ਼ੁਰੂ ਹੋਇਆ ਜੀ। ਛੇ ਇਹ ਸਿਸਟਮ ਮਾੜੇ ਬਾਈ ਤੋਂ ਸਮਝ ਦੇਖੀ ਵੀਰੇ। ਵੀਰੇ
ਮਹਿੰਗੀ ਹਰੀ ਲੈਣੀ।
पांच लाख अस्सी हजार रुपए, पांच अस्सी, पांच अस्सी, पांच
ਵੀਰੇ ਸਿਸਟਮ ਕੀ ਹੈ, ਇਹ ਕਿਵੇਂ ਸ਼ੁਰੂ ਕਰਦੇ ਹੋ?
ਵੀਰੇ ਉਹ ਬੋਲੀ ਲਾਉਂਦੇ ਆ ਮੁੰਡੇ।
अस्सी, पांच अस्सी,
ਛੇ ਲੱਖ ਵੀਹ ਹਜ਼ਾਰ।
ਮੈਂ ਤਾਂ ਆਪ
पांच अस्सी, पांच अस्सी,
ਪੰਜ ਅੱਸੀ ਮੰਗਦੇ ਆ।
ਮੈਂ ਤਾਂ ਆਪ ਤੇਰੇ ਵਰਗਾ।
ਹੈ
ਪੰਜ ਲੱਖ ਅੱਸੀ ਹਜ਼ਾਰ ਮੰਗਦੇ ਆ।
पांच लाख साठ हजार रुपए,
ਪੰਜ ਅੱਸੀ ਮੰਗਦੇ, ਤੁਸੀਂ ਬੋਲੀ ਜਿੰਨੀ
ਪੰਜ
पांच लाख साठ
ਮਰਜ਼ੀ ਦਿਓ।
ਸੱਠ ਹੋ, ਹਾਂ, ਪੰਜ ਸੱਠ ਹੋ ਗਈ,
हजार रुपए, पांच साठ, पांच साठ, पांच
ਹੈ
ਪੰਜ ਸੱਠ ਹੋ ਗਿਆ ਹੁਣ।
साठ, पांच साठ, पांच साठ,
ਪੰਜ ਸੱਠ ਦੀ ਕਿਸੇ ਨੇ ਬੋਲੀ ਦਿੱਤੀ?
ਕਿਸੇ ਨੇ ਬੋਲੀ ਦਿੱਤੀ, ਘੱਟ ਲੱਗ ਰਿਹਾ।
पांच लाख चालीस हजार रुपए, दो हजार तेईस मॉडल,
ਆ ਕਿਸੇ ਨੇ ਬੋਲੀ ਨਹੀਂ ਦਿੱਤੀ, ਆਪ ਹੀ ਘਟ ਰਹੇ ਆ।
ਪੰਜ ਚਾਲੀ ਆ ਗਿਆ ਰੇਟ, ਪੰਜ
आरसी इंश्योरेंस के साथ, पांच
ਪੰਜ ਚਾਲੀ,
ਚਾਲੀ ਹੋ ਗਿਆ।
लाख चालीस हजार रुपए सिर्फ, पांच लाख बीस हजार रुपए,
ਪੰਜ ਚਾਲੀ,
ਪੰਜ ਲੱਖ ਵੀਹ
पांच लाख बीस हजार रुपए,
ਪੰਜ ਵੀਹ ਤੇ ਆ ਗਏ, ਆਪ ਹੀ ਘਟ ਗਏ ਜੀ।
ਬੋਲੀ ਥੱਲੇ ਆਉਂਦੀ ਆ।
पांच लाख
ਬੋਲੀ ਥੱਲੇ ਆ ਰਹੀ ਹੈ ਜੀ।
पांच लाख रुपए,
ਤੇਈ ਮਾਡਲ ਗੱਡੀ ਆ। ਦਿਖਾਈ ਵੀਰੇ, ਸ਼ੀਸ਼ਾ ਡਾਊਨ ਕਰੀ।
ਪੰਜ ਲੱਖ ਰੁਪਈਆ। ਗੱਡੀ ਚੱਲੀ ਬਹੁਤ ਘੱਟ, ਸਤਾਰਾਂ ਹਜ਼ਾਰ।
ਨਵੀਂ ਸਤਾਰਾਂ ਹਜ਼ਾਰ ਗੱਡੀ ਚੱਲੀ, ਤੇਈ ਮਾਡਲ ਹੈ। ਕਿਹੜੀ ਗੱਡੀ ਹੈ ਨਿਸ਼ਾਨ ਵਾਲਿਆਂ ਦੀ?
ਮੈਗਨਮ ਕਿਹੜੀ?
ਮੈਗਨਮ
ਮੈਗਨਾਈਜ਼।
चार लाख अस्सी हजार
ਨਿਸ਼ਨ ਵਾਲਿਆਂ ਦੀ।
ਨਿਸ਼ਾਨ ਵਾਲਿਆਂ ਦੀ।
रुपए।
ਚਾਰ ਡੀਜ਼ਲ ਪੈਟਰੋਲ ਹੈ।
फाइनल कौन ले रहे जी चार लाख अस्सी हजार के लिए? नहीं तो गाड़ी अनसोल्ड कर दो। चार लाख अस्सी हजार रुपए, चार लाख अस्सी हजार रुपए। जिस किसी ने बिल लगानी है टोकन उठाए, अन्यथा गाड़ी अनसोल्ड हो रही है जी। चार लाख अस्सी हजार रुपए।
ਦੇਖੋ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਤੇ ਆ ਗਏ ਜੀ ਆਹ ਗੱਡੀ ਨਿਸ਼ਨ ਵਾਲਿਆਂ ਦੀ, ਤੇਈ ਮਾਡਲ, ਸਤਾਰਾਂ ਹਜ਼ਾਰ ਚੱਲੀ ਆ।
दो हजार तेईस मॉडल, ओरिजिनल आरसी इंश्योरेंस के साथ, चार लाख पैंसठ हजार रुपए।
ਉੱਥੇ ਹੋ ਜਾਵੇ ਨਾ ਮੂਰੇ ਤਾਂ ਸਾਰਾ ਕੰਮ ਲੋਟ ਆ ਜੂ।
ਕਿੰਨਾ
चार पैंसठ, चार पैंसठ, चार पैंसठ,
ਦੇਖਦੇ ਕਿੰਨੇ ਦੇ ਟੁੱਟਦੀ ਆ ਬੋਲੀ, ਉਹਦਾ ਦਿਖਾਉਣਾ ਮੈਂ।
रेट आ चुका जी। चार पैंसठ हजार रुपए,
ਆਹ ਗੱਡੀ ਆ ਜੀ, ਚਾਰ ਪੈਂਹਠ ਮੰਗੀ ਜਾਂਦੇ ਨੇ, ਆਪੀ ਘਟ ਕੇ ਚਾਰ ਪੈਂਹਠ ਤੇ ਆ ਗਏ। ਹੁਣ ਦੇਖੋ, ਤੁਹਾਨੂੰ ਦਿਖਾਉਣਾ ਕਿੰਨੇ ਦੀ ਟੁੱਟਦੀ ਆ।
चार पैंसठ
ਨਵੀਂ ਗੱਡੀ ਆ ਬਿਲਕੁਲ ਜਮਾ ਓਕੇ, ਤੇਈ ਮਾਡਲ, ਸਤਾਰਾਂ ਹਜ਼ਾਰ ਚੱਲੀ ਆ। ਹੋ ਗਈ, ਹੋ ਗਈ ਚਾਰ ਪੈਂਹਠ ਦੀ।
अनसोल्ड हो गई जी, अनसोल्ड हो गई।
ਅਨਸੋਲਡ ਮਤਲਬ ਵਿਕੀ ਨਹੀਂ ਜੀ, ਵਿਕੀ ਨਹੀਂ, ਵਿਕੀ ਨਹੀਂ ਜੀ ਗੱਡੀ ਗਈ। ਅਗਲੀ ਗੱਡੀ ਆਉਂਦੀ ਆ, ਦਿਖਾਉਣੇ ਆ ਤੁਹਾਨੂੰ। ਚੱਲ ਬਈ, ਲੈ ਜਾ ਬਈ। ਇਹ ਗੱਡੀ ਦੀ ਰੀਸੇਲ ਵੈਲਿਊ ਘੱਟ, ਡਿਮਾਂਡ ਘੱਟ ਕਰਕੇ ਇਹ ਵਿਕੀ ਨਹੀਂ ਗੱਡੀ ਜੀ ਆਹ ਮੈਗਨੇਟ।
ਰੈਂਪ ਤੇ ਖੜੀ ਗੱਡੀ ਦੀ ਬੋਲੀ ਲਗਾਇਆ ਕਰੋ, ਜਦੋਂ ਰੈਂਪ ਤੇ ਗੱਡੀ ਅਨਸੋਲਡ ਹੋ ਜਾਂਦੀ ਫੇਰ ਕੋਈ ਰੇਟ ਨਹੀਂ ਕੀਤਾ ਜਾਏਗਾ ਜੀ।
ਅਗਲੀ ਗੱਡੀ ਆ ਰਹੀ ਆ ਜੀ, ਅਗਲੀ ਗੱਡੀ ਅਲਟੋ ਆ ਰਹੀ ਆ। ਇਹਦੇ ਪੈਣਗੇ ਪੜਾਕੇ, ਇਹਦੇ ਪੈਣਗੇ ਪੜਾਕੇ, ਇਹਦੀ ਹੋਣੀ ਆ ਬੋਲੀ।
ਲੋਟ ਨੰਬਰ ਤੇ ਲੋਟ ਨੰਬਰ ਸਿਕਸਟੀ ਸਿਕਸਟੀ ਨਾਈਨ
ਤੁਹਾਨੂੰ ਮੈਂ ਗੱਡੀ ਦਿਖਾ ਰਿਹਾ, ਵਧੀਆ ਇੰਟੀਰੀਅਲ। ਦੇਖਦੇ ਨਾ ਕੀ ਮੰਗਦੇ ਆ। ਕਿਹੜੀ ਗੱਡੀ ਹੈ?
ਉਨੱਤਰ ਨੰਬਰ ਜੀ, ਸਿਕਸਟੀ ਨਾਈਨ, ਦੋ ਹਜ਼ਾਰ ਬਾਈ ਮਾਡਲ ਮਾਰੂਤੀ ਅਲਟੋ ਅੱਠ ਸੌ ਟੀ
ਕੇ ਟੈਨ, ਕੇ ਟੈਨ ਹੈ ਵੀਰੇ। ਕਿਹੜਾ ਮਾਡਲ ਹੈ ਇਹ?
nine two eight nine, original R C के साथ लाइसेंस के साथ
ਬਾਈ ਮਾਡਲ, ਬਾਈ ਮਾਡਲ ਹੈ ਜੀ, ਬਾਈ ਮਾਡਲ।
तीन लाख अस्सी हजार रुपये, दो हजार बाईस मॉडल, तीन अस्सी, तीन अस्सी,
ਤਿੰਨ ਅੱਸੀ ਮੰਗ ਰਹੇ ਆ ਜੀ। ਦੇਖੋ ਘੱਟ ਕੇ ਕਿੰਨੇ ਦੇ ਆਉਂਦੇ ਆ, ਤੁਹਾਨੂੰ ਦਿਖਾਉਣੇ ਆ।
तीन सौ, तीन सौ, तीन सौ, तीन सौ, तीन लाख साठ हजार रुपये, तीन सौ, तीन सौ,
ਆਪੀ ਘਟੀ ਜਾਂਦੇ ਆ। ਦੇਖੀ, ਆਲਟੋ ਦੀ ਰੀਸੇਲ ਵੈਲਿਊ ਬਹੁਤ ਆ, ਇਹਨੇ ਵਿਕ ਜਾਣਾ।
तीन चालीस, तीन चालीस, तीन चालीस, तीन लाख बीस हजार रुपये, तीन बीस, तीन बीस, तीन बीस, तीन बीस, तीन बीस, तीन बीस, तीन लाख रुपये,
ਪੰਜਾਬ ਨੰਬਰ ਹੈ ਵੀ।
ਸਾਹਿਬ, ਜਿਹੜੀ ਆ ਮੈਗਨਮ ਗਈ ਉਹਦਾ ਪੰਜ ਲੱਖ ਰੇਟ ਆ ਗਿਆ।
तीन लाख रुपये, तीन लाख, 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 तीन लाख,
ਉਹ ਜੈਨ ਨੂੰ ਪੁੱਛ।
ਦੋ ਅੱਸੀ ਤੇ ਆ ਗਏ ਜੀ ਆਲਟੋ ਦਾ ਦੋ ਅੱਸੀ, ਬਾਈ ਮਾਡਲ, ਦੋ ਅੱਸੀ ਤੇ ਆ ਗਏ,
दो अस्सी, दो अस्सी, दो अस्सी, दो अस्सी, आरसी आई है जी, दो अस्सी, दो अस्सी, दो अस्सी, दो लाख अस्सी हजार रुपये, दो हजार बाईस मॉडल गड्डी है जी, दो लाख, दो दो लाख पैंठ हजार रेट आ गए जी,
ਦੋ ਅੱਸੀ ਤੇ ਆ ਗਏ, ਦੋ ਅੱਸੀ। ਦਿਖਾਉਣੇ ਤੁਹਾਨੂੰ ਕਿੰਨੇ ਦੇ ਟੁੱਟਦੀ ਆ ਬੋਲੀ। ਕਿਸੇ ਵੀਰ ਨੇ ਦੋ ਲੱਖ ਪੈਂਹਠ ਹਜ਼ਾਰ ਲਾਤਾ ਜੀ, ਇਹਨਾਂ ਨੇ ਪੰਜ ਹਜ਼ਾਰ ਵੱਧ ਮੰਗਣਾ ਸ਼ੁਰੂ ਕਰਤਾ, ਦੋ ਸੱਤਰ ਮੰਗਣਾ ਸ਼ੁਰੂ ਕਰਤਾ ਇਹਨਾਂ ਨੇ।
दो सत्तर आ गए, दो पचहत्तर, दो पचहत्तर, दो पचहत्तर, दो पचहत्तर, दो पचहत्तर, दो सत्तर रेट आ गए जी, दो पचहत्तर मांग रहे हैं, दो पचहत्तर, दो पचहत्तर, दो पचहत्तर, दो पचहत्तर,
ਸੱਤਰ ਲੱਗ ਗਿਆ ਜੀ, ਸੱਤਰ ਲੱਗ ਗਿਆ ਇਹਦਾ, ਦੋ ਸੱਤਰ ਲੱਗ ਗਿਆ ਇਹਦਾ ਤੇ ਉਹ ਪਝੱਤਰ ਮੰਗਣ ਲੱਗ ਗਏ। ਹੁਣ ਦੇਖੋ ਕੀ ਬੋਲੀ ਹੁੰਦੀ ਆ, ਦਿਖਾਉਣੇ ਉਹਨੂੰ ਕਿੱਥੇ ਟੁੱਟਦੀ ਆ।
दो पचहत्तर, दो।
ਲਓ ਜੀ, ਆਹ ਗੱਡੀ ਆ ਗਈ
ਇਹ ਆ ਗਈ ਵੀਰੇ ਤਰਾਨਵੇਂ ਨੰਬਰ ਗੱਡੀ।
ਆ, ਕਿਹੜਾ ਮਾਡਲ ਹੈ ਇਹ?
ਸਨਰੂਫ ਵਾਲੀ ਆ।
ਇਹ ਹੈਗੀ ਆ Honda W R V ਵੀਰੇ।
ਇਹਦੀ ਕੀ ਡਿਮਾਂਡ ਹੈ?
ਡਿਮਾਂਡ ਹੁਣੇ ਦੱਸਣਗੇ ਬੋਲੀ ਵਾਲੇ। ਅਠਾਰਾਂ ਮਾਡਲ, ਇਹ ਅਠਾਰਾਂ ਮਾਡਲ ਗੱਡੀ ਆ, ਡੀਜ਼ਲ ਗੱਡੀ ਆ।
ਹੁਣ ਦੱਸਣਗੇ ਇਹਦੇ। ਅਠਾਰਾਂ ਮਾਡਲ ਹੈ, ਡੀਜ਼ਲ ਗੱਡੀ ਅਠਾਰਾਂ ਮਾਡਲ ਆ, ਸਨਰੂਫ ਵਾਲੀ ਗੱਡੀ ਆ।
ਲੋਡ ਨੰਬਰ ਬਾਨਵੇਂ
ਦੇਖ ਰਹੇ ਤਾਂ ਕੀ ਦਿਖਾਉਂਦੇ ਆ। ਪੰਜਾਬ ਨੰਬਰ ਹੈ ਇਹ ਵੀ ਬਾਈ।
ਬਿਡ ਅਮੈਂਡਮੈਂਟ ਹੋ ਰਹੀ ਹੈ। ਲੋਡ ਨੰਬਰ ਬਾਨਵੇਂ, ਜਿਹੜੀ ਗੱਡੀ ਸੀਗੀ ਦੋ ਹਜ਼ਾਰ ਤੇਈ ਮਾਡਲ ਨਿਸ਼ਾਨ ਮੈਗਨਾਈਟ ਪੀ ਬੀ ਇਕਾਨਵੇਂ ਐਸ ਤਿੰਨ ਸੱਤ ਤਿੰਨ ਚਾਰ, ਓਰੀਜਨਲ ਆਰਸੀ ਦੇ ਨਾਲ ਲਾਈਫ ਟਾਈਮ ਟੈਕਸ ਵਾਲੇ ਗਾੜੀ ਹੈ।
ਪੰਜ ਦੀ ਬੇਗੀ ਬਾਈ, ਜਿਹੜੀ ਨਿਸ਼ਾਨ ਦੀ ਗੱਡੀ ਦਿਖਾਈ ਸੀ ਤੁਹਾਨੂੰ ਮੈਂ।
ਦੋ ਤੋਂ ਛੱਬੀ ਤੱਕ ਇੰਸ਼ੋਰੈਂਸ ਲਾਈਵ ਹੈ।
ਕਿੰਨਾ?
ਕਰੇ ਪੰਜ ਪੱਚੀ ਪੰਜ ਪੱਚੀ ਪੰਜ ਪੱਚੀ ਪੰਜ ਪੱਚੀ ਪੰਜ ਪੱਚੀ
ਪੰਜ ਲੱਖ ਵੀਹ ਹਜ਼ਾਰ ਲੱਗ ਗਿਆ, ਪੰਜ ਪੱਚੀ ਡਿਮਾਂਡ ਹੋ ਗਈ।
ਪੰਜ ਪੱਚੀ ਦੀ ਡਿਮਾਂਡ ਹੋ ਗਈ, ਪੰਜ ਵੀਹ ਲੱਗ ਗਿਆ ਜੀ ਆਹ ਗੱਡੀ ਦਾ।
ਪੰਜ ਪੱਚੀ ਪੰਜ ਪੱਚੀ ਪੰਜ ਪੱਚੀ
ਹੋਂਡਾ ਵਾਲਿਆਂ ਦੀ ਗੱਡੀ ਆ ਇਹ।
ਪੰਜ ਪੱਚੀ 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 ਪੰਜ ਪੱਚੀ
ਗੱਡਖਾਨਾ ਬਹੁਤ ਖੜਾ ਜੀ, ਬਹੁਤ ਟਾਈਮ ਲੱਗ ਜੂਗਾ, ਉਹ ਤੱਕ ਖੜਾ ਬਹੁਤ ਕੁਛ
ਪੰਜ ਪੱਚੀ ਪੰਜ ਪੱਚੀ ਪੰਜ ਪੱਚੀ ਪੰਜ ਪੱਚੀ ਪੰਜ ਪੱਚੀ ਪੰਜ ਤੀਹ ਆ ਗਿਆ ਜੀ।
ਤੀਹ ਲੇਟ ਲੱਗ ਗਿਆ
ਪੰਜ
ਹੈ।
ਵੀਰੇ, ਤੀਹ, ਪੰਜ ਲੱਖ ਤੀਹ ਹਜ਼ਾਰ ਰੁਪਏ ਰੇਟ ਲੱਗ ਗਿਆ, ਪੈਂਤੀ ਦੀ ਡਿਮਾਂਡ ਹੋ ਗਈ।
ਪੈਂਤੀ ਦੀ ਕਰੋ। ਪੰਜ ਪੈਂਤੀ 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 ਪੰਜ ਪੈਂਤੀ
ਠੀਕ ਹੈ।
ਤੇ ਜਿੰਨਾ ਚਿਰ ਜਿੰਨਾ ਚਿਰ ਰੇਟ ਵੱਧਦਾ ਤਾਂ ਡਿਮਾਂਡ ਵਧਾਈ ਜਾਂਦੇ ਆਪਦੀ।
ਪੰਜ ਪੈਂਤੀ ਪੰਜ ਪੈਂਤੀ ਪੰਜ ਪੈਂਤੀ ਪੰਜ ਪੈਂਤੀ ਪੰਜ ਪੈਂਤੀ
ਅੱਛਾ ਅੱਛਾ, ਡਿਮਾਂਡ ਵਧਾਈ ਜਾਂਦੇ ਆ, ਠੀਕ ਆ।
ਜਦੋਂ ਰੇਟ ਨਹੀਂ ਲੱਗਦਾ ਤਾਂ
ਪੰਜ ਪੈਂਤੀ ਪੰਜ ਪੈਂਤੀ ਪੰਜ ਪੈਂਤੀ
ਅੱਛਾ
ਰੇਟ ਡਿਮਾਂਡ ਤੋੜਨ ਲੱਗ ਜਾਂਦੇ, ਰੇਟ ਟੁੱਟਣ ਲੱਗ ਜਾਂਦਾ।
ਫਸਟ ਕਾਲ ਪੰਜ ਪੈਂਤੀ ਪੰਜ ਪੈਂਤੀ ਪੰਜ ਪੈਂਤੀ ਸੈਕੰਡ ਕਾਲ ਪੰਜ ਪੈਂਤੀ ਪੰਜ ਪੈਂਤੀ ਪੰਜ ਚਾਲੀ ਪੰਜ ਚਾਲੀ ਸੈਕੰਡ ਕਾਲ ਪੰਜ
ਠੀਕ। ਪੰਜ ਪੈਂਤੀ ਲੱਗ ਗਿਆ, ਪੰਜ ਦਾ।
ਪੰਜ ਲੱਖ ਸੈਂਤੀ ਹਜ਼ਾਰ ਰੁਪਏ ਲੱਗ ਗਿਆ ਵੀਰੇ, ਪੰਜ ਚਾਲੀ ਡਿਮਾਂਡ ਆ।
ਚਾਲੀ ਪੰਜ ਚਾਲੀ ਪੰਜ ਚਾਲੀ। Going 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 soon.
ਠੀਕ ਹੈ।
ਲਓ ਜੀ ਬੈਗੀ ਪੰਜ ਸੈਂਤੀਆਂ ਦੀ ਬੈਗੀ,
Thank you. Token number token number
ਹੈ
ਪੰਜ ਸੈਂਤੀਆਂ ਦੀ ਬੈਗੀ ਗੱਡੀ ਆ,
ਦਿਖਾਓ ਜੀ।
ਬੇਗੀ ਕਿੰਨਾਂ ਨੇ ਲਈ ਆ?
ਬੈਗੀ ਜੀ ਬੈਗੀ।
ਉਹਨਾਂ ਨੇ,
ਉਹ ਵੀਰੇ ਸਰਦਾਰ ਵੀਰੇ
ਪੰਜ ਸੌ ਵੀਹ ਪੰਜ ਸੌ ਵੀਹ
ਉਹ ਸਰਦਾਰ ਜੀ ਨੇ ਲਈ ਆ ਜੀ ਪੰਜ ਸੈਂਤੀ ਦੀ ਆਹ ਵਾਲੀ ਗੱਡੀ,
ਪੰਜ ਲੱਖ ਸੈਂਤੀ ਹਜ਼ਾਰ ਦੀ,
ਚੱਲ ਬਾਈ,
ਪੰਜ ਲੱਖ ਸੈਂਤੀ ਹਜ਼ਾਰ ਦੀ ਹੋ ਗਈ।
ਪੰਜ ਲੱਖ
ਚੱਲ ਬਾਈ ਵੱਧ ਅੱਗੇ। ਪੰਜ ਲੱਖ ਸੈਂਤੀ ਹਜ਼ਾਰ ਦੀ ਤੁਹਾਨੂੰ ਦਿਖਾਉਣੇ ਆ ਗੱਡੀ ਪਿੱਛੋਂ ਵੀ।
ਸ਼ੇਰਮਾਨ ਪੰਜ ਲੱਖ ਸੈਂਤੀ ਹਜ਼ਾਰ ਰੁਪਏ, ਪੰਜ ਸੌ ਵੀਹ।
ਪੰਜ ਸੈਂਤੀ ਦੀ ਉਹ ਸਰਦਾਰ ਨੇ ਲੈ ਲਈ ਆ ਜੀ। ਆਹ ਦੇਖੋ ਨਵੀਂ ਗੱਡੀ ਆ ਜਮਾ। ਤੇ ਹੁਣ ਆ ਗਈ ਅਲਟੋ, ਅਲਟੋ ਆ ਗਈ। ਕਿਹੜਾ ਮਾਡਲ ਹੈ ਜੀ ਇਹ?
ਨੌ ਮਾਡਲ ਵੀਰੇ ਦੋ ਹਜ਼ਾਰ ਨੌ
ਨੌ ਮਾਡਲ, ਨੌ ਮਾਡਲ ਅਲਟੋ ਆ ਗਈ ਜੀ। ਦੇਖਦੇ ਇਹਦਾ ਕੀ ਮੰਗਦੇ ਆ, ਕੀ ਗੱਲਬਾਤ ਆ।
ਹਜ਼ਾਰ ਰੁਪਇਆ ਬਿਨਾਂ ਆਰਸੀ ਤੋਂ।
ਇੱਕ ਲੱਖ ਤੇ ਵੀਹ ਹਜ਼ਾਰ ਡਿਮਾਂਡ ਆ ਜੀ ਅਲਟੋ ਦੀ। ਨੌ ਮਾਡਲ ਅਲਟੋ ਆ,
ਇੱਕ ਲੱਖ ਰੁਪਇਆ, ਇੱਕ ਲੱਖ ਰੁਪਇਆ।
ਲੱਖ ਲੱਗ ਗਿਆ।
ਦੋ ਹਜ਼ਾਰ ਨੌ ਮਾਡਲ ਬਿਨਾਂ ਆਰਸੀ,
ਆਰਸੀ ਹੈ ਨਹੀਂ ਇਹਦੀ, ਆਰਸੀ ਹੈ ਨਹੀਂ ਇਹਦੀ।
ਹੈ ਨਹੀਂ ਆਰਸੀ ਇਹਦੀ, ਆਰਸੀ ਹੈ ਨਹੀਂ ਬਾਈ।
ਬਿਨਾਂ ਆਰਸੀ, ਅੱਸੀ ਹਜ਼ਾਰ ਰੁਪਏ,
ਸਰ ਅਠਾਹਠ ਨੰਬਰ ਆਏ।
ਕਿੰਨਾ?
ਅੱਸੀ ਹਜ਼ਾਰ ਰੁਪਏ। ਨੌ ਮਾਡਲ ਗੱਡੀ ਹੈ ਜੀ, ਅੱਸੀ ਹਜ਼ਾਰ ਰੁਪਏ,
ਅੱਸੀ ਡਿਮਾਂਡ ਹੋ ਗਈ, ਘਟ ਗਈ ਡਿਮਾਂਡ।
ਅੱਸੀ ਹਜ਼ਾਰ ਰੁਪਏ, ਅੱਸੀ ਹਜ਼ਾਰ ਰੁਪਏ, ਸੱਤਰ ਹਜ਼ਾਰ ਰੁਪਏ, ਸੱਤਰ ਹਜ਼ਾਰ ਰੁਪਏ, ਸੱਤਰ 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 ਹਜ਼ਾਰ ਰੁਪਏ, ਸੱਤਰ ਸੱਤਰ ਸੱਤਰ, ਸੱਠ ਹਜ਼ਾਰ ਰੁਪਏ, ਸੱਠ ਹਜ਼ਾਰ ਰੁਪਏ, ਸੱਠ ਹਜ਼ਾਰ ਰੁਪਏ,
ਆਲਟੋ ਆ ਜੀ, ਸੱਤਰ ਡਿਮਾਂਡ ਹੋ ਗਈ, ਸੱਠ ਸੱਠ ਡਿਮਾਂਡ ਹੋ ਗਈ, ਡਿਮਾਂਡ ਘਟ ਗਈ ਇਹਦੀ।
ਪੰਜਾਹ ਹਜ਼ਾਰ ਰੇਟ ਆ ਗਿਆ ਜੀ। ਸੱਠ ਹਜ਼ਾਰ ਦੇ ਬਿਟ ਕਰੋ। ਸੱਠ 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 ਆ ਗਏ ਜੀ, ਸੱਤਰ ਆ ਗਏ ਜੀ, ਸੱਤਰ ਹਜ਼ਾਰ ਰੇਟ ਆ ਗਿਆ ਜੀ।
ਐਸਓ ਖੋਲ ਕਿੰਨਾ ਨਿਕਲਦਾ?
ਪਚੱਤਰ ਕਿੰਨੇ ਬਿਟ ਕਰੇ? ਪਚੱਤਰ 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 ਪਚੱਤਰ
ਕਿੰਨਾ ਲੱਗ ਗਿਆ ਵੀਰੇ ਤੇ?
ਸੱਤਰ ਹਜ਼ਾਰ ਲੱਗ ਗਿਆ, ਪਝੱਤਰ ਡਿਮਾਂਡ ਆ।
ਸੱਤਰ ਲੱਗ ਗਿਆ। ਸੱਤਰ ਦੀ ਬੋਲੀ ਦੇਤੀ ਆ ਕਿਸੇ ਨੇ ਜੀ ਇਸ ਆਲਟੋ ਦੀ।
ਪਚੱਤਰ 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 ਰੁਪਏ, ਦੋ ਹਜ਼ਾਰ ਨੌ ਮਾਡਲ, ਪਚੱਤਰ ਪਚੱਤਰ
ਇਹ ਪਝੱਤਰ ਡਿਮਾਂਡ ਹੋ ਗਈ ਇਹਨਾਂ ਦੀ।
ਖੋਲ ਖੋਲ
ਪਚੱਤਰ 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 ਹਜ਼ਾਰ ਰੁਪਏ, ਪਚੱਤਰ ਹਜ਼ਾਰ ਰੁਪਏ, ਪਚੱਤਰ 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 ਹਜ਼ਾਰ ਰੁਪਏ, ਦੋ ਦੋ ਹਜ਼ਾਰ ਨਾਲ ਬਦਲੋ, ਬਹੱਤਰ ਹਜ਼ਾਰ ਰੁਪਏ, ਬਹੱਤਰ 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 ਬਹੱਤਰ
ਕਿੰਨਾ ਲੱਗ ਗਿਆ ਵੀਰੇ?
ਬਹੱਤਰ ਹਜ਼ਾਰ ਲੱਗ ਗਿਆ, ਬਹੱਤਰ ਹਜ਼ਾਰ ਮੰਗ ਰਿਹਾ, ਦੋ ਦੋ ਹਜ਼ਾਰ ਨਾਲ ਬਦਲੋ।
ਸੱਤਰ ਹਜ਼ਾਰ ਰੁਪਏ ਲੱਗ ਗਿਆ, ਬਹੱਤਰ ਦੀ ਡਿਮਾਂਡ ਆ।
ਸੱਤਰ ਲੱਗ ਗਿਆ, ਸੱਤਰ ਲੱਗ ਗਿਆ ਜੀ, ਬਹੱਤਰ ਦੀ ਡਿਮਾਂਡ ਹੋ ਗਈ
ਹਾਂ,
ਬਹੱਤਰ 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 ਆ ਗਏ, ਚੁਹੱਤਰ ਲਿਮਟ ਕਰੋ।
ਆਲਟੋ ਦੀ। ਆਲਟੋ ਹੈ,
ਚੁਹੱਤਰ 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 ਚੁਹੱਤਰ
ਪੱਕਾ ਘੁਮਾ ਦੇ,
ਬਹੱਤਰ ਲੱਗ ਗਿਆ ਜੀ, ਚੁਹੱਤਰ ਦੀ ਡਿਮਾਂਡ ਹੋ ਗਈ।
ਚੁਹੱਤਰ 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 ਚੁਹੱਤਰ, ਦੋ ਹਜ਼ਾਰ ਨੌ ਮਾਡਲ, ਚੁਹੱਤਰ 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 ਚੁਹੱਤਰ।
ਘੁਮਾ ਦੇ ਨਾ ਨੇ ਦੇ
ਹੋ ਗਈ
ਅਨਸੋਲਡ ਹੋ ਜੀ, ਰੇਟ ਘੱਟ ਹੈ।
ਅਨਸੋਲਡ ਹੋ ਗਈ ਜੀ, ਸਹੀ ਰੇਟ ਨਹੀਂ ਲੱਗਿਆ ਕਹਿੰਦੇ। ਚਲੋ ਵੀ, ਤੇ ਹੁਣ ਅੱਗੇ ਆ ਰਹੀ ਹੈ ਗੱਡੀ ਆਈ ਟਵੰਟੀ, ਉਹ ਆ ਰਹੀ ਹੈ ਉਨਾਸੀ ਨੰਬਰ
ਦੇਖੀ
ਆਈ ਟਵੰਟੀ। ਕਿਹੜਾ ਮਾਡਲ ਹੈ ਵੀਰੇ ਇਹ? ਚਾਰ ਅੱਸੀ ਡਿਮਾਂਡ ਹੈ ਜੀ।
ਚਾਰ ਅੱਸੀ
ਕਿਹੜਾ ਮਾਡਲ ਹੈ ਇਹ?
ਚਾਰ ਅੱਸੀ ਚਾਰ ਅੱਸੀ ਚਾਰ ਅੱਸੀ ਚਾਰ ਅੱਸੀ ਚਾਰ ਅੱਸੀ ਚਾਰ ਅੱਸੀ, ਚਾਰ ਲੱਖ ਪਝੱਤਰ ਹਜ਼ਾਰ ਆਇਆ ਹੋਣਾ ਜੀ।
ਚਾਰ ਅੱਸੀ ਡਿਮਾਂਡ ਹੈ, ਆਈ ਟਵੰਟੀ ਗੱਡੀ ਹੈ, ਡੀਜ਼ਲ।
ਚਾਰ ਲੱਖ ਅੱਸੀ ਹਜ਼ਾਰ ਰੁਪਏ ਚਾਰ ਅੱਸੀ ਚਾਰ ਅੱਸੀ ਚਾਰ ਅੱਸੀ ਚਾਰ ਅੱਸੀ, ਦੋ ਹਜ਼ਾਰ ਸਤਾਰਾਂ ਮਾਡਲ ਡੀਜ਼ਲ ਵੇਰੀਐਂਟ ਮੈਗਨਾ Hyundai ਆਈ ਟਵੰਟੀ, ਜੁਲਾਈ ਤਿੰਨ ਟੈਕਸ ਵਾਲੀ ਗਾੜੀ ਹੈ ਜੀ।
ਇੱਥੇ ਖੜਨਾ। ਕਿਹੜਾ ਮਾਡਲ ਹੈ ਇਹ? ਸਤਾਰਾਂ ਮਾਡਲ, ਡੀਜ਼ਲ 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 ਕਾਗਜ਼ ਓਕੇ ਆ?
ਚਾਰ ਅੱਸੀ ਚਾਰ ਅੱਸੀ ਚਾਰ ਅੱਸੀ ਚਾਰ ਅੱਸੀ ਚਾਰ ਅੱਸੀ, ਚਾਰ ਲੱਖ ਅੱਸੀ ਹਜ਼ਾਰ ਰੁਪਏ।
ਆਰਸੀ
ਚਾਰ ਅੱਸੀ ਚਾਰ ਅੱਸੀ ਚਾਰ ਅੱਸੀ
ਆਰਸੀ ਹੈਗੀ ਹੈਗੀ।
ਹੈਗੀ ਆ, ਹੈਗੀ ਆ।
ਚਾਰ ਅੱਸੀ ਚਾਰ ਅੱਸੀ ਚਾਰ ਅੱਸੀ, ਚਾਰ ਲੱਖ ਅੱਸੀ ਹਜ਼ਾਰ ਰੁਪਏ।
ਦੇਖੀ
ਚਾਰ ਅੱਸੀ ਚਾਰ ਅੱਸੀ ਚਾਰ ਅੱਸੀ ਚਾਰ ਅੱਸੀ, ਚਾਰ ਲੱਖ ਅੱਸੀ ਹਜ਼ਾਰ ਰੁਪਏ
ਚਾਰ ਅੱਸੀ ਡਿਮਾਂਡ ਆ, ਦੇਖੋ ਕੀ ਲੱਗਦਾ ਤੇ ਆਈ ਟਵੰਟੀ ਤੇ।
ਨਾ ਲੱਗਿਆ ਕਿੰਨਾ ਹੋਇਆ?
ਜੀ। ਚਾਰ ਅੱਸੀ ਆ ਗਈ, ਚਾਰ ਪਚਾਸੀ ਚਾਰ ਪਚਾਸੀ ਚਾਰ ਪਚਾਸੀ ਚਾਰ ਪਚਾਸੀ ਚਾਰ ਪਚਾਸੀ,
ਚਾਰ ਲੱਖ ਅੱਸੀ ਹਜ਼ਾਰ ਰੁਪਇਆ ਲੱਗ ਗਿਆ ਵੀਰੇ। ਆਈ ਟਵੰਟੀ ਗੱਡੀ ਆ, ਚਾਰ ਪਚਾਸੀ ਦੀ ਡਿਮਾਂਡ ਕਰਤੀ ਉਹਨਾਂ ਨੇ।
ਓਕੇ, ਚਾਰ ਅੱਸੀ ਗਾਹਕ ਨੇ ਲਾਤਾ ਜੀ, ਚਾਰ ਅੱਸੀ, ਚਾਰ ਅੱਸੀ ਲੱਗ ਗਿਆ, ਪਚਾਸੀ ਦੀ ਡਿਮਾਂਡ ਹੋ ਗਈ।
ਚਾਰ ਲੱਖ ਪਚਾਸੀ ਹਜ਼ਾਰ ਰੁਪਏ। ਚਾਰ ਪਚਾਸੀ ਚਾਰ ਪਚਾਸੀ ਚਾਰ ਪਚਾਸੀ ਚਾਰ ਪਚਾਸੀ ਚਾਰ ਪਚਾਸੀ, ਚਾਰ ਲੱਖ ਪਚਾਸੀ ਹਜ਼ਾਰ ਰੁਪਏ। ਚਾਰ ਪਚਾਸੀ ਚਾਰ ਪਚਾਸੀ ਚਾਰ ਪਚਾਸੀ ਚਾਰ ਪਚਾਸੀ ਚਾਰ ਪਚਾਸੀ ਚਾਰ ਪਚਾਸੀ ਚਾਰ ਪਚਾਸੀ, ਦੋ ਹਜ਼ਾਰ
ਵੀਰੇ ਮਾੜਾ ਜਿਹਾ ਇੱਧਰ ਉੱਪਰ ਹੋ ਜਾ, ਇੱਧਰ ਹੋ ਜਾ, ਇੱਧਰ ਨੂੰ ਆ ਜਾਓ, ਇੱਧਰ ਨੂੰ ਆ ਜਾਓ, ਇੱਧਰ ਆ ਜਾਓ। ਇਹ ਵੀਰੇ
ਲਾਏ ਲੂਏ ਲੱਗਿਆ ਗੱਡੀ ਦੇ।
ਸਤਾਰਾਂ ਮਾਡਲ Hyundai ਆਈ ਟਵੰਟੀ, ਚਾਰ ਲੱਖ ਪਚਾਸੀ ਹਜ਼ਾਰ ਰੁਪਏ।
ਇੱਧਰ ਆ ਜਾਓ, ਪੱਖਾ ਲੱਗਣ ਦੋ ਨਾ ਮਾੜਾ, ਇੱਧਰ ਹਵਾ ਲੱਗਣ, ਇੱਧਰ ਆ ਜਾਓ, ਮੂਰੇ ਮੂਰੇ ਆ ਜਾਓ ਨਾ।
ਚਾਰ ਪਚਾਸੀ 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 ਚਾਰ ਪਚਾਸੀ, ਓਰੀਜਨਲ ਆਰਸੀ
ਓਕੇ ਓਕੇ
ਚਾਰ ਪਚਾਸੀ ਦੇ ਖੜਾ ਹਲੇ ਕੰਮ।
ਦੇ ਨਾਲ ਚਾਰ ਲੱਖ ਪਚਾਸੀ ਹਜ਼ਾਰ ਰੁਪਏ।
ਵੀਰੇ, ਮੈਂ ਨਾ ਤੁਹਾਨੂੰ ਮੁੰਡੇ ਦਾ ਨੰਬਰ ਭੇਜਦਾ, ਮਿਸਤਰੀ ਆ, ਉਹਦੇ ਕੋਲ ਖੜਾ ਬੋਲਟ, ਉੱਥੇ ਲਾ ਦਿਓ।
ਗੋਇੰਗ ਚਾਰ ਲੱਖ ਪਚਾਸੀ ਹਜ਼ਾਰ ਰੁਪਏ ਗੋਇੰਗ।
ਜਿਹੜਾ ਈਸਟਵੁੱਡ ਸਕੂਲ ਨਹੀਂਗਾ,
Thank you button number
ਕਿਉਂ ਜੀ, ਕੀ ਬਣਿਆ?
ਈਸਟਵੁੱਡ ਸਕੂਲ ਆ ਨਾ, ਉਹਦੇ ਬਿਲਕੁਲ ਸਾਹਮਣੇ ਦੁਕਾਨ ਆ।
ਚਾਰ ਸੌ ਬਾਈ, ਸੇਲ ਅਮਾਉਂਟ ਚਾਰ ਲੱਖ ਅੱਸੀ ਹਜ਼ਾਰ ਰੁਪਏ।
ਬੇਗੀ ਚਾਰ ਅੱਸੀ ਦੀ ਬੇਗੀ ਜੀ ਆ ਜਾਂਦੀ ਆ ਆਈ ਟਵੰਟੀ। ਠੀਕ ਹੈ ਜੀ, ਪੰਜਾਬ ਨੰਬਰ ਹੈ, ਚਾਰ ਅੱਸੀ ਦੀ ਹੋ ਗਈ ਜੀ। ਤੇ ਹੁਣ ਨਵੀਂ ਗੱਡੀ ਆ ਰਹੀ ਹੈ, ਇਹ ਵੀ ਆਈ ਟੈਨ ਹੈ, ਇਹ ਆਈ ਟਵੰਟੀ ਹੈ? ਨਹੀਂ, ਟੈਨ ਹੈ,
ਲੋਟ ਨੰਬਰ ਇਕਾਸੀ ਹੈ ਜੀ ਰੈਂਪ ਤੇ, ਇਕਿਆਸੀ ਨੰਬਰ ਅੱਸੀ।
Ludhiana ਨੰਬਰ ਆਈ ਟੈਨ ਗ੍ਰੈਂਡ ਆ ਵੀਰੇ।
ਆ ਵੀਰ ਜੀ ਮਾੜਾ ਜਿਹਾ ਰੈਂਪ ਵਿਹਲਾ ਕਰ ਦਿਓ, ਹੁਣ ਤੇ ਮੌਸਮ ਸਾਫ਼ ਹੋ ਗਿਆ, ਮਾੜਾ ਰੈਂਪ ਵਿਹਲਾ ਕਰ ਦਿਓ, ਪਿੱਛੇ ਪਿੱਛੇ ਜਾਓ, ਪਿੱਛੇ ਪਿੱਛੇ ਹੋ ਜਾਓ ਭਾਜੀ, ਪਿੱਛੇ ਪਿੱਛੇ ਜਾਓ, ਪਿੱਛੇ ਪਿੱਛੇ।
ਆਈ ਟੈਨ ਹੈ, ਹੈ ਆਈ ਟੈਨ ਹੈ। ਕੀ ਡਿਮਾਂਡ ਹੈ ਜੀ?
ਭਾਜੀ ਬੋਲੀ ਮਰਵਾਉਣ ਦਾ ਫਾਇਦਾ ਕੋਈ ਨਹੀਂ,
ਅਜੇ ਆਣੀ ਹੈ ਡਿਮਾਂਡ ਨਾ।
ਮਾਡਲ ਹੈ?
ਦੋ ਹਜ਼ਾਰ ਸਤਾਰਾਂ Hyundai Grand i ten original R C ਨਾਲ ਡੀਜ਼ਲ,
ਹਾਂ, ਡੀਜ਼ਲ ਆਈ ਟੈਨ ਹੈ।
ਪਿੱਛੇ ਭਾਜੀ, ਪਿੱਛੇ ਜਾਓ,
ਮਾਡਲ ਕਿਹੜਾ ਦੱਸਿਆ?
ਦੋ ਹਜ਼ਾਰ ਸਤਾਰਾਂ।
ਸਤਾਰਾਂ ਮਾਡਲ ਹੈ ਜੀ, ਲਾਏ ਲੂਏ ਲੱਗੇ ਨੇ।
ਪਿੱਛੇ ਹੋ ਭਾਜੀ,
ਤੇ ਕੀ ਡਿਮਾਂਡ ਹੈ?
ਪਿੱਛੇ ਜਾਓ।
ਡਿਮਾਂਡ ਸ਼ੁਰੂ ਹੋਏਗੀ ਹੁਣ।
ਡਿਮਾਂਡ ਸ਼ੁਰੂ ਹੋਣੀ ਹੈ ਜੀ।
ਯਾਰ ਪਿੱਛੇ।
ਦੇਖਦੇ ਕੀ ਡਿਮਾਂਡ ਆਉਂਦੀ ਹੈ ਇਹਦੀ। Ludhiana ਨੰਬਰ ਹੈ। ਦੇਖੋ ਜੀ, ਆਹ ਜਿਹੜਾ ਨੰਬਰ ਲੱਗਿਆ ਇਹਦੇ ਨਾਲ ਬਾਰਕੋਡ ਵੀ ਆ, ਤੁਸੀਂ ਇਹਨੂੰ ਸਕੈਨ ਕਰੋਗੇ ਇਹਦੀ ਸਾਰੀ ਜਾਣਕਾਰੀ ਨਿਕਲ ਆਉਣੀ ਗੱਡੀ ਦੀ, ਕਿਹੜਾ ਮਾਡਲ ਆ, ਕੀ ਡੀਜ਼ਲ ਹੈ, ਪੈਟਰੋਲ ਆ, ਜੋ ਵੀ ਆ।
ਪੈਂਟਾਂ ਵੀ ਲੈਣੀਆਂ
ਇਸ ਤਰ੍ਹਾਂ ਪੱਕੇ ਕੰਮ ਆ ਕੰਪਨੀ ਦੇ। ਠੀਕ ਆ, ਤੇ ਹੁਣ ਦੇਖਦੇ ਇਹਦੇ ਕੀ ਬੋਲੀ ਲੱਗਦੀ ਹੈ, ਕਿੱਥੇ ਕੀ ਸ਼ੁਰੂ ਹੁੰਦਾ।
ਹੁਣ ਬਾਰਿਸ਼।
ਅਠਾਰਾਂ ਛੇ ਦੋ ਹਜ਼ਾਰ ਉੱਨੀ ਤੱਕ ਕੀ ਪਾਸਿੰਗ ਕੇ ਸਾਥ ਟੈਕਸੀ ਨੰਬਰ ਗੱਡੀ ਹੈ ਜੀ, ਟੈਕਸੀ ਨੰਬਰ ਗੱਡੀ ਹੈ।
ਟੈਕਸੀ ਨੰਬਰ ਹੈ ਇਹ ਭਾਈ।
ਦੋ ਲੱਖ ਅੱਸੀ ਹਜ਼ਾਰ ਰੁਪਏ, ਦੋ ਲੱਖ ਅੱਸੀ ਹਜ਼ਾਰ ਰੁਪਏ, ਦੋ ਅੱਸੀ, ਦੋ ਅੱਸੀ, ਦੋ ਅੱਸੀ, ਦੋ ਅੱਸੀ, ਦੋ ਅੱਸੀ, ਦੋ ਲੱਖ ਅੱਸੀ ਹਜ਼ਾਰ ਰੁਪਏ, ਦੋ ਅੱਸੀ, ਦੋ ਅੱਸੀ, ਦੋ ਅੱਸੀ, ਦੋ ਲੱਖ ਸਾਠ ਹਜ਼ਾਰ ਰੁਪਏ, ਦੋ ਲੱਖ ਸਾਠ ਹਜ਼ਾਰ ਰੁਪਏ, ਦੋ ਸੱਠ, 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 ਦੋ ਲੱਖ ਸਾਠ ਹਜ਼ਾਰ ਰੁਪਏ, ਢਾਈ ਲੱਖ ਰੁਪਏ, ਦੋ ਲੱਖ ਪਚਾਸ ਹਜ਼ਾਰ ਰੁਪਏ, ਦੋ ਪਚਾਸ, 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 ਦੋ ਹਜ਼ਾਰ ਸਤਾਰਾਂ ਮਾਡਲ ओरिजिनल आरसी के साथ, दो पचास, दो पचास, टैक्सी नंबर ਗੱਡੀ है, दो लाख तीस हजार रुपए, दो तीस, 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 दो तीस।
ਢਾਈ ਤੇ ਆ ਗਏ ਜੀ, ਢਾਈ ਤੇ ਆ ਗਏ, ਦੋ ਪੰਜਾਹ, ਦੋ ਪੰਜਾਹ। ਆਈ ਟੈਨ ਗੱਡੀ ਦੋ ਤੀਹ ਤੇ ਆ ਗਏ ਜੀ, ਸਤਾਰਾਂ ਮਾਡਲ। ਇਧਰ ਪਿੱਛੇ ਹੋਰ ਲੈਣਾ ਚਾਹੀ ਜਾਂਦੀਆਂ ਗੱਡੀਆਂ। ਰੇਟ ਨਹੀਂ ਲੱਗਿਆ ਜੀ, ਅਨਸੋਲਡ ਹੋ ਗਈ ਇਹ, ਰੇਟ ਨਹੀਂ ਸਹੀ ਲੱਗਿਆ ਤੇ ਗੱਡੀ ਗਈ।
लोट नंबर चौरासी, चौरासी नंबर, लोट नंबर चौरासी, दो हजार सतारह टाटा टियागो,
ਹੁਣ ਆ ਆ ਗਈ ਚੁਰਾਸੀ, ਟਾਟਾ ਦੀ ਹੈ ਇਹ, Ludhiana ਨੰਬਰ ਹੈ,
लोट नंबर चौरासी, चौरासी नंबर, दो हजार सतारह टाटा टियागो, P B ten G R four six one six, original R C के साथ टैक्सी नंबर गाड़ी है जी।
ਟੈਗੋ ਆ ਜੀ।
इकतीस तीन अठारह तक के टैक्सेस हैं, इकतीस एक उन्नीस तक की पासिंग के साथ एज is village से दो लाख तीस हजार।
ਕਿਹੜਾ ਮਾਡਲ ਹੈ ਜੀ? ਅੱਸੀ ਮੰਗੀ ਜਾਂਦੇ ਜੀ ਇਹਦਾ, ਇੱਕ ਅੱਸੀ।
एक अस्सी, एक अस्सी, एक लाख अस्सी हजार रुपये, एक अस्सी, एक अस्सी, एक अस्सी, एक अस्सी, एक अस्सी, एक लाख साठ हजार रुपये,
ਇਹਨਾਂ ਦਾ ਸਿਸਟਮ ਇੰਨਾ ਵਧੀਆ ਵੀ ਜਿਹੜੇ ਬੰਦੇ ਨੇ ਵੀਹ ਹਜ਼ਾਰ ਇੱਕ ਸੌ ਵੀਹ ਰੁਪਏ ਭਰਿਆ, ਉਹਦੇ ਹੱਥ 'ਚ ਆਹ ਬੁੱਕ ਹੈ ਜੀ ਇਹਨਾਂ ਨੇ ਦਿੱਤੀ ਹੋਈ, ਉਹਦੇ ਉੱਤੇ ਪੂਰੀ ਜਾਣਕਾਰੀ ਹੈ ਵੀ ਕਿਹੜੀ ਨੰਬਰ ਗੱਡੀ, ਡੀਜ਼ਲ ਆ, ਪੈਟਰੋਲ ਆ, ਕੀ ਡਿਮਾਂਡ ਆ, ਕੀ ਕਾਗਜ਼ ਆ ਉਹਦੇ, ਕੀ ਗੱਲਬਾਤ ਆ।
डेढ़ लाख रुपये रेट है जी। एक ਪਚਵੰਜਾ ਗਿਆ, ਇੱਕ ਸੱਠ ਨਹੀਂ ਸਾਡੇ ਕੋਲ।
ਜਿਹਦੇ ਉਹ ਬੰਦੇ ਨੇ ਵੀਹ ਹਜ਼ਾਰ ਇੱਕ ਸੌ ਵੀਹ ਰੁਪਏ ਭਰੇ, ਜਿਹਦੇ ਹੱਥ 'ਚ ਆਹ ਕਾਪੀ ਆ, ਠੀਕ ਹੈ, ਉਹਨੂੰ ਸਾਰੀ ਜਾਣਕਾਰੀ ਆ।
ਇੱਕ ਸੱਠ, ਇੱਕ ਸੱਠ, ਇੱਕ ਸੱਠ, ਇੱਕ ਇੱਕ ਪੈਂਹਠ, ਇੱਕ ਪੈਂਹਠ, ਇੱਕ ਪੈਂਹਠ, ਇੱਕ ਪੈਂਹਠ, ਇੱਕ ਸੱਤਰ, ਇੱਕ ਸੱਤਰ, ਇੱਕ ਸੱਤਰ, ਇੱਕ ਸੱਤਰ, ਇੱਕ ਸੱਤਰ, ਇੱਕ ਇੱਕ ਅੱਸੀ, ਇੱਕ ਇੱਕ ਪਚੱਤਰ, ਇੱਕ ਪਚੱਤਰ, ਇੱਕ ਪਚੱਤਰ, ਇੱਕ ਪਚੱਤਰ, ਇੱਕ ਪਚੱਤਰ, ਇੱਕ ਪਚੱਤਰ, ਇੱਕ ਅੱਸੀ, ਇੱਕ ਅੱਸੀ, ਇੱਕ ਅੱਸੀ, ਇੱਕ ਅੱਸੀ, ਇੱਕ ਅੱਸੀ, ਇੱਕ ਅੱਸੀ, ਇੱਕ ਲੱਖ ਅੱਸੀ ਹਜ਼ਾਰ ਰੁਪਏ।
ਉਹਨੂੰ ਇੱਥੇ ਪਤਾ ਲੱਗ ਗਿਆ ਚੁਰਾਸੀ ਨੰਬਰ ਗੱਡੀ ਆ ਗਈ, ਇਹਦਾ ਆਹ ਟੈਕਸੀ ਆ ਜਾਂ ਕਾਗਜ਼ ਹੈਗੇ ਆ ਜਾਂ ਕੀ ਗੱਲ, ਪੂਰੀ ਜਾਣਕਾਰੀ ਉਹਨੂੰ ਉੱਥੇ ਬੈਠੇ ਨੂੰ ਹੀ ਹੋ ਗਈ। ਠੀਕ ਹੈ ਜੀ, ਆਹ ਸਿਸਟਮ ਇੱਕ ਅੱਸੀ ਮੰਗੀ ਜਾਂਦੇ ਆ, ਦੇਖੋ ਕਿੰਨੇ ਦੀ ਵਿਕਦੀ ਆ। ਲੱਖ ਤੇ ਪਚਾਨਵੇਂ ਹਜ਼ਾਰ ਦੀ ਆ ਗੱਡੀ ਵਿਕ ਗਈ ਜੀ, ਇੱਕ ਲੱਖ ਪਚਾਨਵੇਂ ਹਜ਼ਾਰ ਦੀ। ਠੀਕ ਹੈ ਜੀ, ਤੁਹਾਨੂੰ ਦੱਸ ਦਿੱਤਾ ਇਹਦੇ ਬਾਰੇ ਪਹਿਲਾਂ ਸਾਰਾ ਮਾਡਲ ਕੀ ਆ।
ਇਹ token number two three six ਹੈ ਨਾ, ਥ੍ਰੀ ਥ੍ਰੀ ਸਿਕਸ।
ਤੇ ਹੁਣ ਆ ਆ ਗਈ ਗੱਡੀ ਜੀ ਨੱਬੇ ਨੰਬਰ। ਗੱਡੀਆਂ ਦਾ ਬਹੁਤ ਜ਼ਿਆਦਾ ਆ ਜੀ, ਦੋ ਦਿਨ ਲੱਗ ਜਾਣਗੇ ਬੋਲੀ ਨੂੰ। ਤੇ ਹੁਣ ਭੁੱਖ ਲੱਗਿਆ ਜੀ, ਅਸੀਂ ਰੋਟੀ ਖਾਣ ਚੱਲੇ ਆ, ਗੱਡੀ ਦੇ ਵਿੱਚ ਰੋਟੀਆਂ ਪਈਆਂ। ਤੇ ਇੱਧਰ ਤੁਹਾਨੂੰ ਇੱਧਰ ਵੀ ਦਿਖਾ ਦਿੰਦੇ ਆ ਉਹ ਕਿੱਥੋਂ ਤੱਕ ਗੱਡਖਾਨਾ ਖੜਾ ਹੈਗਾ। ਠੀਕ ਆ, ਦੇਖੋ ਕਿੱਥੋਂ ਤੱਕ ਗੱਡ ਖਾਨਾ ਖੜਾ ਹੋ ਸਕਦਾ, ਇਹਦੇ ਵਿੱਚ ਡੀ- ਡੀਲਰਾਂ ਦੀਆਂ ਵੀ ਗੱਡੀਆਂ ਹੋਣ, ਕੋਈ ਇਹ ਵੀ ਝੋਲ ਮੋਲ ਹੋ ਸਕਦੀ ਆ। ਕੀ ਸਿਸਟਮ, ਆਪਾਂ ਪਹਿਲੀ ਵਾਰੀ ਆਏ ਆ, ਕੁਝ ਫੜੀਆਂ ਹੋਈਆਂ, ਕੁਝ ਖਰੀਦ ਵੀ ਲੈਂਦੇ ਆ ਭਾਅ ਚ ਮਿਲੇ। ਇਸ ਤਰ੍ਹਾਂ ਸਿਸਟਮ ਬਣਾਇਆ ਹੋਇਆ ਜੀ। Ludhiana ਸ਼ਹਿਰ ਹੈ, ਇਹ ਤੁਹਾਨੂੰ ਪਤਾ ਹੀ ਆ, ਤੇ ਇੱਥੇ ਸਭ ਕੁਝ ਤੁਹਾਨੂੰ ਪਤਾ ਹੀ ਆ ਹਨਾ, ਐਡਵਾਂਸ ਸ਼ਹਿਰ ਆ। ਤੇ ਆਈ ਜਾਂਦੀਆਂ ਗੱਡੀਆਂ ਨੰਬਰ ਬਾਜ। ਤੇ ਹੁਣ ਭੁੱਖ ਲੱਗੀ ਵੀ, ਇੱਕ ਵਾਰੀ ਰੋਟੀ ਖਾਣ ਚੱਲਦੇ ਆ ਅੱਜ। ਬਾਈ ਨੇ ਵੀਹ ਹਜ਼ਾਰ ਇੱਕ ਸੌ ਵੀਹ ਰੁਪਏ ਭਰਨੇ ਆ ਹਨਾ ਇੱਥੇ, ਫਿਰ ਉਸ ਤੋਂ ਬਾਅਦ ਆ ਬੋਲੀ ਆ ਦੇ ਸਕਦਾ। ਇੱਥੇ ਲੈਣਾ ਲੱਗੇ ਹੋਏ ਆ, ਉਹਨੂੰ ਉਹ ਬੁੱਕ ਦੇ ਦਿੰਦੇ ਜਿਹੜੀ ਤੁਹਾਨੂੰ ਮੈਂ ਦੱਸੀ ਆ। ਤੇ ਗੱਡਖਾਨਾ ਬਾਈ ਉਹ ਤੱਕ ਖੜਾ, ਫਾਰਚੂਨਰਾਂ ਵੀ ਨੇ, ਠੀਕ ਆ, ਨੋਵਾ, ਕ੍ਰਿਸਟਾ, ਸਾਰੇ ਤਰ੍ਹਾਂ ਦੀਆਂ ਗੱਡੀਆਂ ਨੇ ਜਿੰਨੇ ਆਪਾਂ ਸੜਕ ਤੇ ਪੰਜਾਬ 'ਚ ਦੇਖਦੇ ਆ, ਚੰਗੀਆਂ ਮਾੜੀਆਂ, ਮਹਿੰਗੀਆਂ ਸਸਤੀਆਂ, ਠੀਕ ਆ ਜੀ। ਸਵਿਫਟਾਂ, ਡਿਜ਼ਾਇਰਾਂ, ਡਿਜ਼ੂਰਾਂ, ਛੋਟੇ ਹਾਥੀ, ਟਰੱਕ ਤੇ ਮੋਟਰਸਾਈਕਲ, ਸਕੂਟਰੀਆਂ, ਪੂਰਾ ਮੇਲਾ ਲੱਗਿਆ, ਗਾਹ ਪਿਆ ਪੈਂਦਾ ਜੀ ਇੱਥੇ। ਹੁਣ ਆ ਗਏ ਆਪਾਂ ਗੱਡੀ 'ਚ ਜੀ। ਪਰੌਠੇ ਆਪਾਂ ਬਣਵਾ ਕੇ ਲਿਆਂਦੇ ਸੀ ਘਰੋਂ ਦੇਸੀ ਘਿਓ ਦੇ ਵਧੀਆ, ਤੇ ਚੁੱਬੜਾਂ ਦੀ ਚਟਨੀ ਕੁੱਟੀ ਸੀ ਕੁੰਡੇ 'ਚ। ਤੇ ਕਿਉਂ ਪਿੰਡ ਕਿਵੇਂ ਲੱਗਦਾ ਹਨਾ?
ਜਮਾਂ ਨਜ਼ਾਰਾ ਆ ਗਿਆ ਬਈ।
ਰੋਟੀ ਵੀ ਨਾ ਨਾ ਤੁਰਾ ਕਰ ਐਵੇਂ ਬਾਹਰੋਂ ਖਾਓਗੇ ਨਾ ਚੱਜ ਦਾ ਮਿਲੇ, ਐਵੇਂ ਨਾਲ ਖਰਚਾ ਕਰੋਗੇ, ਟਾਈਮ ਖਰਾਬ ਕਰੋਗੇ।
ਨਾ ਨਾ ਨਾ, ਰੋਟੀ ਪਾਣੀ ਨਾਲ।
ਆ ਚਾਹੇ ਤੁਰੀ ਜਾਂਦੀ ਗੱਡੀ 'ਚ ਖਾ ਲਓ, ਠੀਕ ਹੈ। ਇਹ ਇਹ ਗੱਲ ਬਾਈ, ਜਿਹੜਾ ਬੰਦਾ ਬਾਹਰ ਅੰਦਰ ਜਾਂਦਾ, ਇਹ ਗੱਲ ਪੱਲੇ ਬੰਨ ਲਓ ਬਸ। ਅਸੀਂ ਤਾਂ ਕਈ ਵਾਰੀ ਤਾਂ ਚਾਹ ਵੀ ਲੈਣੇ, ਅੱਜ ਅਸੀਂ ਚਾਹ ਲਿਆਂਦੀ ਨਹੀਂ, ਇਹ ਬੋਤਲ ਚਾਹ ਪਵਾ ਲਿਆ ਉਹਨੇ, ਨਜ਼ਾਰਾ ਬਾਈ। ਤੇ ਅੱਜ ਤੁਸੀਂ ਵੀ ਖਾ ਲਓ ਫਿਰ ਚਟਨੀ ਨਾਲ ਰੋਟੀਆਂ। ਮਿੱਤਰੋ ਰੱਜ ਕੇ ਪਿੰਡੋਂ ਕਿੰਨੇ ਕੁ ਬਚ ਗਏ ਓਏ? ਦੇਖੀ ਕਿੰਨੇ ਬਚ ਗਏ। ਮਿੱਤਰੋ ਮੈਂ ਤੁਹਾਨੂੰ ਕਹਿਣਾ ਹੁੰਦਾ, ਇਹ ਹੁੰਦਾ ਭੈਣ ਭਰਾਵਾਂ ਦਾ ਪਿਆਰ। ਦੇਖੋ ਇੰਨੇ ਬਚੇ ਪਏ ਆ ਪਰੌਠੇ, ਅਸੀਂ ਨਾਲੇ ਰੱਜ ਲਏ।
ਹੋਰ ਸੱਤ ਅੱਠ ਵਜੇ।
ਇਹ ਹੁੰਦਾ ਭੈਣ ਭਰਾਵਾਂ ਦਾ ਪਿਆਰ। ਅੱਜ ਉਹਦੇ ਭਰਾ ਨੇ ਆਉਣਾ ਸੀ ਨਾਲ, ਮੇਰੇ ਘਰ ਵਾਲੀ ਦੇ ਭਰਾ ਨੇ, ਤੇ ਉਹਨੇ ਬਿਨਾਂ ਪੁੱਛੇ ਅਣਗਿਣਤ ਪਰੌਠੇ ਲਾ ਤੇ ਵਧੀਆ ਚਟਨੀ ਚੁਟਨੀ ਕਰੀ, ਠੀਕ ਹੈ। ਤੇ ਅੱਗੇ ਨਹੀਂ ਪੁੱਛੀ ਜਾਊ, ਕਹਿ ਜਾਣੇ ਕਿੰਨੇ ਲਾਹਾਂ, ਇੰਨੇ ਬਹੁਤ ਆ। ਅੱਜ ਮੇਰੇ ਭਰਾ ਦੇ ਨਾਲ ਕੋਈ ਹੋਰ ਵੀ ਇੱਕ ਜਣਾ ਹੋਊਗਾ ਹਨਾ, ਉਹਨੇ ਦੱਸਿਆ ਹੋਊ ਵੀ ਕਿਤੇ ਆਏ ਨਾ ਹੋ ਜੇ ਵੀ ਤੁਹਾਡੀ ਕੁੜੀ ਨੇ ਰੋਟੀਆਂ ਘੱਟ ਭੇਜੀਆਂ ਹੈ। ਇਹ ਭੈਣ ਭਰਾਵਾਂ ਦਾ ਪਿਆਰ ਹੀ ਲੈ ਲਾ, ਆਪਾਂ ਊਂ ਗੱਲ ਕਰਦੇ ਵੈਸੇ ਹਨਾ, ਪੇਕਿਆਂ ਦਾ ਮੋਹ ਤਾਂ ਤੈਨੂੰ ਪਤਾ ਹੀ ਆ।
ਹੁੰਦਾ ਹੀ ਹੁੰਦਾ ਬਈ।
ਚਲੋ ਧਰਦੇ ਇੱਥੇ ਕਿਸੇ ਨੂੰ ਹੋਰ ਬਾਈ ਨੂੰ, ਕਿਸੇ ਨੂੰ ਭੁੱਖ ਲੱਗੀ ਉਹਨੂੰ ਕਹਿੰਦੇ ਬਾਈ ਖਾ ਲਓ ਹਨਾ।